ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime PUNJAB TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ, ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਪੰਜਾਬ ਦੀਆਂ ਖਬਰਾਂ ਲੈ ਕੇ, ਦੇਸ਼ ਦੁਨੀਆ ਦੀਆਂ ਖਬਰਾਂ ਲੈ ਕੇ। ਔਰ ਸਭ ਤੋਂ ਪਹਿਲਾਂ ਗੱਲ ਪੰਜਾਬ ਦੀ ਕਰਾਂਗੇ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ 31 IAS ਅਫਸਰ ਦਾ ਤਬਾਦਲਾ ਕਰ ਦਿੱਤਾ ਗਿਆ ਹੈ ਤੇ ਤਿੰਨ ਨਵੇਂ ਜਿਹੜੇ ਡੀਸੀ ਨੇ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਗਾਏ ਗਏ ਨੇ। ਇਹਦੇ ਬਾਬਤ ਗੱਲਬਾਤ ਕਰਾਂਗੇ, ਨਾਲ ਹੀ ਗੱਲਬਾਤ ਕਰਾਂਗੇ ਹਰਚੰਦ ਸਿੰਘ ਲੌਂਗੋਵਾਲ ਹੋਣਾ ਦੀ ਬਰਸੀ ਦੇ ਉੱਪਰ। ਦੋਵੇਂ ਤਰ੍ਹਾਂ, ਇੱਕ ਪਾਸੇ ਤਾਂ ਨਵੇਂ ਅਕਾਲੀ ਦਲ ਦੇ ਪ੍ਰਧਾਨ ਸੀਗੇ ਗਿਆਨੀ ਹਰਪ੍ਰੀਤ ਸਿੰਘ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਧੜਾ ਸੀਗਾ। ਕਿੰਨਾ ਕੁ ਇਕੱਠ ਦੇਖਣ ਨੂੰ ਮਿਲਿਆ, ਕੀ ਕੁਝ ਉੱਥੇ ਨਿਕਲਿਆ ਹੈਗਾ, ਇਹਦੇ ਬਾਬਤ ਗੱਲਬਾਤ ਕਰਾਂਗੇ। ਔਰ ਨਾਲ ਦੀ ਨਾਲ ਗੱਲਬਾਤ ਕਰਾਂਗੇ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਹੋਣਾ ਦੀ ਥੱਪੜ ਮਾਮਲਾ ਕਾਫੀ ਚਰਚਾ ਦੇ ਵਿੱਚ ਹੈ। ਕੌਣ ਲੋਕ ਨੇ ਜਿਹੜੇ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਕਰਦੇ ਨੇ, ਇਹਦੇ ਬਾਬਤ ਗੱਲਬਾਤ ਕਰਾਂਗੇ। ਇੱਕਾ ਦੁੱਕਾ ਖਬਰਾਂ ਹੋਰ ਰਹਿਣਗੀਆਂ ਔਰ ਇਹਨਾਂ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਜੀ ਭਾਸਕਰ ਜੀ। ਭਾਸਕਰ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਅਮਨ ਜੀ।
ਭਾਸਕਰ ਸਾਹਿਬ, ਸ਼ੁਰੂਆਤ ਪੰਜਾਬ ਤੋਂ ਹੀ ਕਰ ਲੈਂਦੇ ਆ। 31 IAS ਅਫਸਰ ਦਾ ਤਬਾਦਲਾ ਕਰ ਦਿੱਤਾ ਗਿਆ ਹੈ, ਤਿੰਨ ਜ਼ਿਲ੍ਹਿਆਂ ਦੇ ਨਵੇਂ ਡੀਸੀ ਲਗਾਏ ਗਏ ਨੇ। ਕਿਹੜੇ ਕਿਹੜੇ ਉਹ ਡੀਸੀ ਨੇ ਤੇ ਕਿੰਨਾ ਕਿੰਨਾ ਦਾ ਤਬਾਦਲਾ ਕੀਤਾ ਗਿਆ ਤੇ ਕਿਉਂ ਤਬਾਦਲਾ ਇਹ ਜ਼ਰੂਰੀ ਸੀਗਾ?
ਵੈਸੇ ਤੇ ਪ੍ਰਸ਼ਾਸਨਿਕ ਜਿਹੜਾ ਰੀਸ਼ਫਲ ਹੈਗਾ ਉਹ ਟਾਈਮ ਟੂ ਟਾਈਮ ਸਰਕਾਰਾਂ ਕਰਦੀਆਂ ਹੁੰਦੀਆਂ, ਪਰ ਇੰਨੇ ਵੱਡੇ ਪੱਧਰ ਤੇ ਜਦ ਤੁਸੀਂ ਬਿਊਰੋਕਰੈਟਿਕ ਰੀਸ਼ਫਲ ਕਰਦੇ ਹੋ ਤੇ ਉਹਦੇ ਕਈ ਮਾਇਨੇ ਹੁੰਦੇ। ਇਹਦੇ ਵਿੱਚ ਤਿੰਨ ਡੀਸੀ ਲਾਏ ਗਏ ਨੇ ਨਵੇਂ। ਬਠਿੰਡਾ ਦੇ ਵਿੱਚ ਜਿਹੜੇ ਡੀਸੀ ਲਾਏ ਗਏ ਨੇ ਉਹ ਰਾਜੇਸ਼ ਧੀਮਾਨ, ਪਰ ਰਾਜੇਸ਼ ਧੀਮਾਨ ਉਹਨਾਂ ਦਾ ਕੰਟਰੋਵਰਸੀਜ਼ ਦੇ ਨਾਲ ਕੋਈ ਨਵਾਂ ਨਾਤਾ ਨਹੀਂ, ਪੁਰਾਣਾ ਨਾਤਾ ਵੀ ਹੈ। ਉਹ ਜਿਹੜਾ ਅਮਰੂਦਾਂ ਵਾਲਾ ਕੇਸ ਸੀ ਨਾ, ਮੋਹਾਲੀ ਦੇ ਵਿੱਚ ਅਮਰੂਦਾਂ ਦਾ ਬਾਗ ਬੂਗ ਇਹ ਵੋ, ਉਸ ਕੇਸ ਦੇ ਵਿੱਚ ਵੀ ਇਹਨਾਂ ਦੀ ਧਰਮ ਪਤਨੀ ਦਾ ਨਾਂ ਸੀਗਾ।
ਹੂੰ ਹੂੰ ਜੀ
ਇਹ ਪਹਿਲੇ ਫਿਰੋਜ਼ਪੁਰ ਦੇ ਡੀਸੀ ਹੁੰਦੇ ਸੀਗੇ। ਦੂਜੇ ਪਾਸੇ ਸੰਗਰੂਰ ਦੇ ਵਿੱਚ ਰਾਹੁਲ ਛਾਬਾ, ਰਾਹੁਲ ਛਾਬਾ ਉਹਨਾਂ ਨੂੰ ਲਾਇਆ ਗਿਆ ਹੈ ਸੰਗਰੂਰ ਦਾ ਡੀਸੀ। ਇਹ ਇੱਕ ਬੜੇ ਇੰਟੈਲੀਜੈਂਟ ਆਫੀਸਰਸ ਹੈਗੇ ਨੇ ਔਰ ਕਾਫੀ ਹੱਦ ਤੱਕ ਇਹਨਾਂ ਨੇ ਐਸਡੀਐਮ, ਏਡੀਸੀ ਦੀ ਪੋਸਟ ਦੇ ਉੱਤੇ ਹੁਸ਼ਿਆਰਪੁਰ ਤੋਂ ਲੈ ਕੇ ਕਈ ਜ਼ਿਲ੍ਹਿਆਂ ਦੇ ਵਿੱਚ ਕੰਮ ਕੀਤਾ ਹੈ। ਇਹ ਫਸਟ ਟਾਈਮ ਹੈਗਾ ਜਦ ਰਾਹੁਲ ਚਾਬਾ ਉਹਨਾਂ ਨੂੰ ਲਾਇਆ ਗਿਆ ਹੈ ਡੀਸੀ, ਉਹ ਵੀ ਸੰਗਰੂਰ ਵਰਗੇ ਜ਼ਿਲ੍ਹੇ ਦਾ ਜਿਹੜਾ ਮੁੱਖ ਮੰਤਰੀ ਦਾ ਹੋਮ ਟਾਊਨ ਹੈਗਾ। ਤੀਜੇ ਪਾਸੇ ਨਵਜੋਤ ਕੌਰ, ਨਵਜੋਤ ਕੌਰ ਉਹਨਾਂ ਨੂੰ ਲਾਇਆ ਗਿਆ ਡੀਸੀ ਮਾਨਸੇ ਦਾ। ਇਹ ਤਿੰਨ ਡੀਸੀ ਨਵੇਂ ਨੇ ਔਰ ਇਹ ਟੋਟਲ 31 ਟ੍ਰਾਂਸਫਰਾਂ ਹੈਗੀਆਂ। ਮੈਨੂੰ ਲੱਗਦਾ ਹੈ ਕਿ ਬਾਕੀ ਅਗਰ ਤੁਸੀਂ ਗੱਲ ਕਰੋ ਤਾਂ ਵਿਕਾਸ ਪ੍ਰਤਾਪ ਜਿਹੜੇ ਸੀਨੀਅਰ IAS officer ਹੈਗੇ ਨੇ, ਉਹਨਾਂ ਨੂੰ ਐਡੀਸ਼ਨਲ ਚੀਫ ਸੈਕਟਰੀ ਲਾਇਆ ਗਿਆ ਹੈ Social Security, Women and Child Development relieving ਜਿਹੜਾ ਪਹਿਲੇ ਇੱਥੇ ਰਾਜੀਵ ਪ੍ਰਮੋਦ ਸ਼੍ਰੀਵਾਸਤਵਾ ਹੁੰਦੇ ਸੀਗੇ। ਔਰ ਉਸ ਤੋਂ ਬਾਅਦ ਸੁਮੇਰ ਸਿੰਘ ਗੁਰਜਰ ਬੜੇ ਬੜੇ ਸੀਨੀਅਰ IAS officer ਹੈਗੇ ਨੇ, ਇਹਨਾਂ ਨੂੰ ਪ੍ਰਿੰਸੀਪਲ ਸੈਕਟਰੀ ਇਲੈਕਸ਼ਨਸ ਔਰ in addition Financial Commissioner Cooperation ਇਹ ਲਾਇਆ ਗਿਆ।
ਹੂੰ
ਔਰ ਉਸ ਤੋਂ ਇਲਾਵਾ ਮੁਹੰਮਦ ਤੈਯਬ, ਇਹ ਕਪੂਰਥਲੇ ਦੇ ਵੀ ਡੀਸੀ ਹੁੰਦੇ ਸੀਗੇ ਪਹਿਲੇ, ਉਹਨਾਂ ਨੂੰ ਹੁਣ ਲਾਇਆ ਗਿਆ। ਪਹਿਲੇ ਇਹ ਸੈਕਟਰੀ ਜੇਲ੍ਹ ਹੁਣ ਨਵੇਂ ਤੌਰ ਤੇ ਲੱਗੇ ਨੇ। ਵੈਸੇ ਇਹ ਕਾਫੀ ਲੰਬੀ ਚੌੜੀ ਲਿਸਟ ਹੈ, ਅਗਰ ਇੱਕ ਇੱਕ ਨਾਂ ਪੜ੍ਹਾਂਗੇ ਤੇ ਕਾਫੀ ਟਾਈਮ ਲੱਗੂਗਾ।
ਹੂੰ
ਲੇਕਿਨ ਇਹ ਜਿਹੜੀ ਟ੍ਰਾਂਸਫਰ ਹੈਗੀ ਹੈ, ਜਿੱਦਾਂ ਕਹਿੰਦੇ ਨਾ ਪੂਰੇ ਘਰ ਕੇ ਬਦਲ ਡਾਲੂੰਗਾ, ਉਸ ਤਰੀਕੇ ਨਾਲ ਇਹ ਟ੍ਰਾਂਸਫਰਾਂ ਕੀਤੀਆਂ ਗਈਆਂ। ਔਰ 31 IAS ਤੇ PCS officer ਦੀ ਟ੍ਰਾਂਸਫਰਾਂ ਆਪਣੇ ਆਪ ਵਿੱਚ ਇੱਕ ਵੱਡਾ ਵੱਡਾ ਐਡਮਿਨਿਸਟ੍ਰੇਟਿਵ ਰੀਸ਼ਫਲ ਕਹਿਲਾਉਂਦਾ।
ਭਾਸਕਰ ਸਾਹਿਬ, ਜਿਸ ਤਰ੍ਹਾਂ ਪੰਜਾਬ ਦੀ ਸਰਕਾਰ ਨਸ਼ੇ ਦੇ ਮੁੱਦੇ ਦੇ ਉੱਪਰ ਕਹਿ ਰਹੀ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈਗਾ, ਇਹ ਜਿਹੜੀਆਂ ਟਰਾਂਸਫਰਾਂ ਕੀਤੀਆਂ ਗਈਆਂ ਨੇ, ਇਹ ਇਸ ਨਜ਼ਰੀਏ ਨਾਲ ਵੀ ਦੇਖਿਆ ਗਿਆ ਕਿ ਸ਼ਾਇਦ ਕੋਈ ਹੋਰ ਕਾਰਵਾਈਆਂ ਸਖਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ PUNJAB SARKAR?
ਦੇਖੋ, ਵੈਸੇ ਤੇ ਜਿਹੜੀ ਐਡਮਿਨਿਸਟ੍ਰੇਟਿਵ ਰੀਸ਼ਫਲ ਹੁੰਦੀ ਹੈ, ਇੱਕ ਨਾਰਮਲ ਜਿਹੀ ਐਕਸਰਸਾਈਜ਼ ਹੁੰਦੀ ਹੈ। ਉਹਦੇ ਵਿੱਚ ਕੁਝ ਜ਼ਿਲ੍ਹਿਆਂ ਦੇ ਡੀਸੀ ਚੇਂਜ ਕਰਨਾ, ਇਹ ਆਪਣੇ ਆਪ ਵਿੱਚ, ਕਿਉਂਕਿ ਡੀਸੀ ਜਿਹੜਾ ਜ਼ਿਲ੍ਹੇ ਦਾ ਇੱਕ ਤਰੀਕੇ ਨਾਲ ਮਾਲਕ ਹੁੰਦਾ, ਮਾਲਕ ਇਨ ਦਾ ਸੈਂਸ ਕਿ ਵੀ ਜਿਹੜੀ ਵੀ ਸਕੀਮ ਹੈਗੀ ਹੈ, ਭਾਵੇਂ ਯੁੱਧ ਨਸ਼ਿਆਂ ਵਿਰੁੱਧ ਹੋਏ ਜਾਂ ਉਹ ਤਮਾਮ ਸਕੀਮਾਂ ਜਿਹੜੀ ਸਰਕਾਰਾਂ ਜਨਤਾ ਤੱਕ ਪਹੁੰਚਾਉਣਾ ਚਾਹੁੰਦੀ ਹੈ, ਤੇ ਡੀਸੀ ਕਿੱਦਾਂ ਦਾ ਮਾਧਿਅਮ ਹੁੰਦਾ। ਡੀਸੀ, ਵੈਸੇ ਮੈਨੂੰ ਯਾਦ ਆ ਰਿਹਾ ਇੱਕ ਗੱਲ ਕਿ ਵੀ ਇੱਕ ਵਾਰ ਦੋ ਬੰਦੇ ਗੱਲ ਕਰ ਰਹੇ ਸੀ ਵੀ ਉੱਤੋਂ ਜਹਾਜ਼ ਜਾ ਰਿਹਾ ਸੀਗਾ, ਕਹਿੰਦੇ ਵੀ ਇਹ ਨਾ ਪ੍ਰਾਈਮ ਮਿਨਿਸਟਰ ਦਾ ਜਹਾਜ਼ ਹੈ। ਕਹਿੰਦੇ ਅੱਛਾ, ਪ੍ਰਾਈਮ ਮਿਨਿਸਟਰ ਦੀ ਟਿਕਟ ਲੱਗਦੀ ਹੈ? ਕਹਿੰਦਾ ਇਹ ਕਿਹੜਾ ਡੀਸੀ ਲੱਗਿਆ ਹੋਇਆ ਹੈ, ਇਹ ਤੇ ਪ੍ਰਾਈਮ ਮਿਨਿਸਟਰ ਹੈ, ਇਹਦੀ ਤੇ ਟਿਕਟ ਲੱਗਦੀ ਹੋਏਗੀ। ਯਾਨੀ ਡੀਸੀ ਦਾ ਰੁਤਬਾ ਆਮ ਲੋਕਾਂ ਦੇ ਵਿੱਚ ਬਹੁਤ ਵੱਡਾ ਹੁੰਦਾ ਹੈ ਔਰ ਕਈ ਵਾਰ ਪ੍ਰਾਈਮ ਮਿਨਿਸਟਰ ਤੋਂ ਵੀ ਜ਼ਿਆਦਾ ਵੱਡਾ ਹੁੰਦਾ ਹੈ, ਜਿਹਦੀ ਗੱਲ ਦਾ ਐਗਜ਼ਾਮਪਲ ਮੈਂ ਤੁਹਾਨੂੰ ਦੱਸ ਰਿਹਾ।
ਜੀ।
ਤੇ ਡੀਸੀ ਤਿੰਨ ਜ਼ਿਲ੍ਹਿਆਂ ਦੇ ਲਾਏ ਜਾਣੇ, ਰਾਜੇਸ਼ ਧੀਮਾਨ ਦੇ ਬਾਰੇ ਤਾਂ ਅਸੀਂ ਕਹਿ ਹੀ ਚੁੱਕੇ ਹਾਂ, ਪਰ ਚਲੋ ਹੁਣ ਸਰਕਾਰਾਂ ਦੀ ਮਰਜ਼ੀ ਹੈ, ਕਈ ਵਾਰ ਕੰਟਰੋਵਰਸ਼ੀਅਲ ਵਿਅਕਤੀਆਂ ਨੂੰ ਵੀ ਡੀਸੀ ਲਾਇਆ ਜਾਂਦਾ ਹੈ। ਪਰ ਆਹ ਸਾਰੀ ਗੱਲਾਂ ਹੁਣ ਅੱਗੇ ਚੱਲ ਕੇ ਕਿਸ ਤਰੀਕੇ ਨਾਲ ਸਰਕਾਰਾਂ ਨੂੰ ਫਾਇਦਾ ਔਰ ਸਰਕਾਰਾਂ ਦੀ ਪਾਲਿਸੀਜ਼ ਨੂੰ ਇੰਪਲੀਮੈਂਟੇਸ਼ਨ ਕਰਾਉਂਦੇ ਨੇ। ਰਾਹੁਲ ਚਾਬਾ, ਉਹਨਾਂ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ, ਉਹ ਬੜੇ ਵਧੀਆ ਅਫਸਰ ਵੀ ਨੇ ਔਰ ਇਨਸਾਨ ਵੀ ਨੇ। ਤੇ ਅੱਗੇ ਚੱਲ ਕੇ ਉਹ ਸੰਗਰੂਰ ਜ਼ਿਲ੍ਹੇ, ਜਿਹੜਾ ਮੁੱਖ ਮੰਤਰੀ ਦਾ ਆਪ ਦਾ ਡਿਸਟ੍ਰਿਕਟ ਹੈਗਾ, ਹੋਮ ਟਾਊਨ ਹੈ ਉਹਨਾਂ ਦਾ, ਤੇ ਉੱਥੇ ਉਹ ਕਿਸ ਤਰੀਕੇ ਨਾਲ ਕੰਮ ਕਰਦੇ ਨੇ, ਇਹ ਦੇਖਣ ਵਾਲੀ ਗੱਲ।
ਵੈਸੇ ਭਾਸਕਰ ਸਾਹਿਬ, ਜਾਣ ਪਛਾਣ ਤਾਂ ਹੁੰਦੀ ਹੈ ਪੱਤਰਕਾਰਾਂ ਦੀ, ਤੁਹਾਡੇ ਵਰਗੇ ਸੀਨੀਅਰ ਪੱਤਰਕਾਰਾਂ ਦੀ। ਵੈਸੇ ਇੱਕ ਗੱਲ ਤਾਂ ਮਸ਼ਹੂਰ ਆ ਕਿ ਜਿਹੜੇ ਬਿਊਰੋਕਰੇਟਸ ਨੇ ਉਹ ਕਿਸੇ ਨੂੰ ਕਹਿੰਦੇ ਯੈਸ ਨਹੀਂ ਕਹਿੰਦੇ ਤੇ ਲੀਡਰ ਕਿਸੇ ਨੂੰ ਨੋ ਨਹੀਂ ਕਹਿੰਦੇ, ਇਹ ਬੜੀ ਗੱਲ ਪ੍ਰਚਲਿਤ ਹੈਗੀ ਹੈ। ਚਲੋ ਥੋੜ੍ਹਾ ਜਿਹਾ ਆਪਾਂ ਅੱਗੇ ਵਧਦੇ ਹਾਂ ਜੀ। ਹਰਜੰਤ ਸਿੰਘ ਲੌਂਗੋਵਾਲ ਹੁਣਾਂ ਦੀ ਬਰਸੀ ਸੀਗੀ। ਦੋ ਧਿਰਾਂ, ਇੱਕ ਤਾਂ ਨਵੇਂ ਅਕਾਲੀ ਦਲ ਜਿਹੜਾ ਜਿਸ ਦਾ ਵਿਸਤਾਰ ਹੋਇਆ ਹੈਗਾ, ਗਿਆਨੀ ਹਰਪ੍ਰੀਤ ਸਿੰਘ ਹੁਣੀ ਉਹਦੇ ਪ੍ਰਧਾਨ ਹੈਗੇ ਨੇ, ਔਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਧੜਾ, ਸੁਖਬੀਰ ਸਿੰਘ ਬਾਦਲ, ਉਹ ਵੀ ਕਾਫੀ ਬਿਆਨ ਬੂਨ ਉੱਥੇ ਦੇ ਕੇ ਆਏ ਨੇ। ਕਿਸ ਤਰ੍ਹਾਂ ਦਾ ਰਿਹਾ ਦਿਨ ਇਹਨਾਂ ਦਾ?
ਵੈਸੇ ਅੱਜ ਜਿਸ ਗੱਲ ਦੀ ਗੱਲ ਅਸੀਂ ਕੱਲ੍ਹ ਕੀਤੀ ਸੀਗੀ, ਅੱਜ ਦੋਨੋਂ ਧਿਰਾਂ ਡਟ ਕੇ ਉੱਥੇ ਲੱਗੀ ਹੋਈ ਸੀ। ਵੈਸੇ ਜਲੰਧਰ ਵਰਗੇ ਸ਼ਹਿਰ, ਅੰਮ੍ਰਿਤਸਰ, ਹੋਰ ਜ਼ਿਲ੍ਹਿਆਂ ਦੇ ਵਿੱਚ ਤੇ ਬਹੁਤ ਬਾਰਿਸ਼ ਆਈ ਸੀ, ਪਰ ਉੱਥੇ ਅੱਜ ਬਾਰਿਸ਼ ਨਹੀਂ ਸੀਗੀ। ਲੌਂਗੋਵਾਲ ਪਿੰਡ ਦੇ ਵਿੱਚ ਇਹ ਦੋਨੋਂ ਸਮਾਗਮ ਰੱਖੇ ਗਏ ਸੀਗੇ। ਦੋਨੋਂ ਸਟੇਜਾਂ ਦੇ ਵਿੱਚ, ਸਟੇਜਾਂ ਤੇ ਉੱਤੇ ਤੇ ਆਮ ਜਨਤਾ ਦੇ ਵਿੱਚ ਰਸ਼ ਤਕਰੀਬਨ ਬਰਾਬਰ ਕਹੀਏ। ਹੁਣ ਦੇਖੋ, ਦੋਨੋਂ ਧਿਰਾਂ ਸਾਨੂੰ ਕਲੇਮ ਕਰ ਰਹੀ ਸੀ ਫੋਨ ਕਰ ਕਰਕੇ ਵੀ ਸਾਡਾ ਜ਼ਿਆਦਾ ਹੈ ਇਕੱਠ, ਇਸ ਕਰਕੇ ਆਪਾਂ ਇਹਨਾਂ ਚੱਕਰਾਂ 'ਚ ਪੈਂਦੇ ਹੀ ਨਹੀਂ ਕਿ ਕਿਹਦਾ ਜ਼ਿਆਦਾ ਹੈ। ਪਰ ਅਸੀਂ ਦੋਨੋਂ ਤੰਬੂਆਂ ਦੇ ਵਿੱਚ ਕਾਫੀ ਰਸ਼ ਦੇਖਿਆ ਤੇ ਆਪਾਂ ਇਹ ਮੰਨ ਕੇ ਚੱਲਦੇ ਹਾਂ ਵੀ ਕਰਾਊਡ ਦੇ ਮੁਤਾਬਿਕ ਤੇ ਦੋਨੋਂ ਦੇ ਵਿੱਚ ਕੋਈ ਕਮੀ ਨਹੀਂ ਸੀਗੀ।
ਹਾਂ, ਜਿਹੜੀ ਸਟੇਜਾਂ ਤੋਂ ਸਪੀਚਾਂ ਦਿੱਤੀਆਂ ਗਈਆਂ, ਉਹਦੇ ਰਾਹੀਂ ਇੱਕ ਨੈਰੇਟਿਵ ਜਿਹਾ ਸੈੱਟ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ। ਔਰ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਧੜਾ ਸੀਗਾ, ਉਸ ਧੜੇ ਦੀ ਤਰਫੋਂ ਲੀਡਰ ਦਰ ਲੀਡਰ ਆਪਣੇ ਬਿਆਨਾਂ ਦੇ ਵਿੱਚ ਬੀਜੇਪੀ ਦਾ ਨਾਂ ਲਿੱਤੇ ਬਗੈਰ, ਜਿੱਦਾਂ ਕਹਿੰਦੇ ਨੇ ਨੂੰਹ ਸੱਸ ਦਾ ਜਾਂ ਸਹੁਰੇ ਦਾ ਨਾਂ ਨਹੀਂ ਲੈਂਦੀ, ਉਸ ਤਰੀਕੇ ਨਾਲ ਬੀਜੇਪੀ ਦਾ ਨਾਂ ਤੇ ਨਹੀਂ ਲਿਆ, ਪਰ ਬੀਜੇਪੀ ਦੇ ਉੱਤੇ ਜਾਂ ਕੇਂਦਰ ਸਰਕਾਰ ਦੇ ਉੱਤੇ ਤਮਾਮ ਤਰੀਕੇ ਦੇ ਐਲੀਗੇਸ਼ਨ ਉਹ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਸਟੇਜ ਤੋਂ ਲੱਗ ਰਹੀ ਸੀ। ਔਰ ਇਸ ਗੱਲ ਦਾ ਵੀ ਇਹ ਇੰਡੀਕੇਸ਼ਨ ਸੀਗਾ ਵੀ ਆਉਣ ਵਾਲੇ ਟਾਈਮ ਵਿੱਚ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਨਾਲ ਸ਼ਾਇਦ ਬੀਜੇਪੀ ਦਾ ਅਲਾਇੰਸ ਨਾ ਹੋਏ। ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਵੀ ਜ਼ਿਕਰ ਕੀਤਾ ਸੀਗਾ ਕਿ ਜੇਪੀ ਨੱਡਾ ਉਹਨਾਂ ਨਾਲ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਪਿੱਛੇ ਕਥਿਤ ਤੌਰ ਤੇ ਮੀਟਿੰਗ ਹੋਈ ਸੀ। ਉਸ ਮੀਟਿੰਗ ਦੇ ਬਾਰੇ ਸੁਖਬੀਰ ਸਿੰਘ ਬਾਦਲ ਨੇ ਭਾਵੇਂ ਨਾ ਕਿਹਾ ਹੋਏ ਕਿ ਨਹੀਂ, ਮੇਰੀ ਕੋਈ ਮੀਟਿੰਗ ਨਹੀਂ ਹੋਈ, ਪਰ ਸਾਡੇ ਸੂਤਰ ਦੱਸਦੇ ਨੇ ਉਹ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਜੇਪੀ ਨੱਡਾ ਨੇ ਇਹੀ ਕਿਹਾ ਸੀਗਾ ਕਿ ਸੁਖਬੀਰ ਜੀ, ਰਿਜ਼ਾਈਨ ਕਰ ਦਿਓ, ਅਕਾਲੀ ਦਲ ਵੀ ਰਹਿ ਜਾਊਗਾ, ਅਲਾਇੰਸ ਵੀ ਹੋ ਜਾਊਗਾ ਤੇ ਸਰਕਾਰ ਵੀ ਬਣ ਜਾਏਗੀ। ਉਸ ਤੋਂ ਬਾਅਦ ਅੱਜ ਦੇ ਸਟੇਜਾਂ ਦੇ ਵਿੱਚੋਂ ਦਿੱਤੇ ਹੋਏ ਭਾਸ਼ਣਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਧੜੇ ਦਾ ਬੀਜੇਪੀ ਦੇ ਉੱਤੇ ਸਿੱਧੇ ਅਸਿੱਧੇ ਤਰੀਕੇ ਨਾਲ ਅਟੈਕ ਕਰਨਾ ਉਸ ਅਗਲੀ ਪੋਲਿਟਿਕਸ ਦਾ, ਯਾਨੀ ਅਕਾਲੀ ਬੀਜੇਪੀ ਦਾ ਜਾਂ ਕਿਹੜੇ ਅਕਾਲੀ ਦੀ ਬੀਜੇਪੀ ਦੇ ਨਾਲ ਅਲਾਇੰਸ ਹੋਏਗਾ, ਉਸ ਗੱਲ ਨੂੰ ਇੰਡੀਕੇਟ ਕਰ ਰਿਹਾ ਸੀ। ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਣਾ, ਉਹ ਵੀ ਆਪਣੀ ਗੱਲਾਂ ਨੂੰ ਬੜੇ ਸਾਫ਼ ਤੌਰ ਤੇ ਕਹਿ ਰਹੇ ਸੀਗੇ ਕਿ ਇਹ ਜਿਹੜੇ ਸੁਖਬੀਰ ਸਿੰਘ ਬਾਦਲ ਹੋਣਾ ਸਾਡੇ ਉੱਤੇ ਇਹ ਇਲਜ਼ਾਮ ਲਾਉਂਦੇ ਨੇ ਕਿ ਤੁਸੀਂ ਬੀਜੇਪੀ ਦੇ ਲੀਡਰਾਂ ਦੇ ਬੜੇ ਕਲੋਜ਼ ਹੋ, ਔਰ ਇਹ ਵੀ ਕਹਿ ਰਹੇ ਸੀਗੇ ਕਿ ਅਮਿਤ ਸ਼ਾਹ ਦੇ ਨਾਲ ਮੇਰੀ ਮੀਟਿੰਗ ਹੋਈ ਸੀ। ਹਾਂ, ਕਹਿੰਦੇ ਹੋਈ ਸੀ ਮੇਰੀ ਮੀਟਿੰਗ, ਉਸ ਮੀਟਿੰਗ ਦੇ ਵਿੱਚ ਮੈਂ ਕੀ ਕਿਹਾ, ਮੈਂ ਅੱਜ ਖੁੱਲ੍ਹ ਕੇ ਦੱਸ ਦੇਣਾ। ਮੈਂ ਅਮਿਤ ਸ਼ਾਹ ਉਹਨਾਂ ਨੂੰ ਇਹ ਗੱਲ ਕਿਹਾ ਕਿ ਜਿਹੜੇ ਵਿਤਕਰੇ ਕਾਂਗਰਸ ਨੇ ਸਾਡੇ ਨਾਲ ਕੀਤੇ ਸੀਗੇ, ਜਿਹੜੇ ਜ਼ਖਮ ਸਾਨੂੰ ਕਾਂਗਰਸ ਨੇ ਦਿੱਤੇ ਸੀਗੇ, ਉਹਦੇ ਵਿੱਚ ਬੀਜੇਪੀ ਨੇ ਮੱਲਮ ਕਿਉਂ ਨਹੀਂ ਲਾਈ ਔਰ ਕਿਉਂ ਉਹਨਾਂ ਤਮਾਮ ਜ਼ਖਮਾਂ ਨੂੰ ਇੱਕ ਤਰੀਕੇ ਨਾਲ ਹੋਰ ਕੁਰੇਦਣਾ ਸ਼ੁਰੂ ਕੀਤਾ। ਉਹਨਾਂ ਦਾ ਕਹਿਣਾ ਸੀਗਾ ਕਿ ਅਮਿਤ ਸ਼ਾਹ ਉਹਨਾਂ ਦਾ ਜਵਾਬ ਸੀਗਾ ਕਿ ਜਿਹੜਾ ਅਕਾਲੀ ਦਲ ਜਿਹਦੇ ਨਾਲ ਸਾਡਾ ਅਲਾਇੰਸ ਸੀ ਨਾ, ਉਹ ਸਾਡੇ ਕੋਲ ਜਦ ਆਉਂਦੇ ਸੀਗੇ ਮੱਲਮ ਦੀ ਤੇ ਕਿਸੇ ਨੇ ਮੰਗ ਹੀ ਨਹੀਂ ਕੀਤੀ, ਉਹ ਤੇ ਮੰਤਰੀ ਪਦ ਮੰਗਦੇ ਸੀਗੇ ਵੀ ਮੇਰੀ ਵਹੁਟੀ ਨੂੰ, ਮੇਰੀ ਨੂੰਹ ਨੂੰ ਜਾਂ ਮੈਨੂੰ ਮੰਤਰੀ ਬਣਾ ਦਿਓ ਤੇ ਮੇਰਾ ਕੰਮ ਚੱਲ ਜਾਊਗਾ। ਹੁਣ ਬਾਦਲ ਪਰਿਵਾਰ ਪਰਿਵਾਰਾਂ ਵਾਸਤੇ ਹੀ ਸਭ ਕੁਝ ਮੰਗਦੇ ਸੀਗੇ। ਇਹ ਗੱਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਆਪਣੀ ਸਟੇਜ ਤੋਂ ਕਹਿ ਰਹੇ ਸੀਗੇ। ਅਟੈਕ ਸਿੱਧੇ ਅਸਿੱਧੇ ਤੌਰ ਤੇ ਜਾ ਕੇ ਵੱਜ ਬੜੇ ਜ਼ੋਰ ਦੇ ਨਾਲ ਰਹੇ ਸੀਗੇ। ਔਰ ਅੱਜ ਦੀ ਇਸ ਸਮਾਗਮ ਦੇ ਵਿੱਚੋਂ ਇੱਕ ਗੱਲ ਨਿਕਲ ਕੇ ਆਈ ਕਿ ਆਉਣ ਵਾਲੇ ਟਾਈਮ ਵਿੱਚ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵਾਲੇ ਧੜੇ ਦੇ ਨਾਲ ਜੇ ਬੀਜੇਪੀ ਦਾ ਅਲਾਇੰਸ ਹੋ ਜਾਂਦਾ ਹੈ ਤੇ ਇਹ ਪੋਲਿਟਿਕਸ ਅੱਗੇ ਚੱਲ ਕੇ ਕਿਸ ਪੱਧਰ ਦੇ ਉੱਤੇ ਉੱਠਦੀ ਹੈ, ਚੜ੍ਹਦੀ ਹੈ ਤੇ ਫਿਰ ਸਰਕਾਰ ਬਣਾਉਣ ਦੇ ਕਰੀਬ ਆਉਂਦੀ ਹੈ, ਇਹਦੇ ਉੱਤੇ ਤੇ ਹਜੇ ਕਹਿਣਾ ਬਹੁਤ ਜਲਦੀ ਹੋਏਗਾ, ਪਰ ਹਾਲਾਤ ਇਸ ਪਾਸੇ ਨਜ਼ਰ ਆਉਣੇ ਸ਼ੁਰੂ ਹੋ ਗਏ।
ਭਾਸਕਰ ਸਾਹਿਬ, ਜਦੋਂ ਆਪਾਂ ਇਕੱਠ ਕੁੱਠ ਦੀ ਗੱਲ ਕਰਦੇ ਹਾਂ ਤਾਂ ਮੇਰੇ ਹਿਸਾਬ ਦੇ ਨਾਲ ਹੁਣ ਲੀਡਰਾਂ ਨੂੰ ਇਕੱਠ ਕੁੱਠ ਤੇ ਵਿਸ਼ਵਾਸ ਤਾਂ ਨਹੀਂ ਕਰਨਾ ਚਾਹੀਦਾ ਜਿਸ ਤਰੀਕੇ ਦੇ ਨਾਲ 2022 ਦੇ ਵਿੱਚ ਹੋਇਆ, ਕਿਉਂਕਿ ਕਿੰਨਾ ਕੁ ਇਕੱਠ ਹੁੰਦਾ ਸੀ ਜਦੋਂ ਅਰਵਿੰਦ ਕੇਜਰੀਵਾਲ ਤੇ ਭਗਵੰਤ ਸਿੰਘ ਮਾਨ ਕਿਤੇ ਰੈਲੀਆਂ ਕਰਦੇ ਸੀ। ਕਾਂਗਰਸ ਦਾ ਇਕੱਠ ਵੱਡਾ ਹੁੰਦਾ ਸੀਗਾ, ਉਧਰ ਅਕਾਲੀ ਦਲ ਦੇ ਵੀ ਕਾਫੀ ਜਿਹੜੇ ਲੋਕ ਨੇ ਜੁੜ ਜਾਂਦੇ ਸੀਗੇ, ਪਰ ਜਿੱਤ ਗਏ 92 ਅਗਲਿਆਂ ਦੇ ਇਕੱਠ ਤੋਂ ਬਿਨਾਂ ਹੀ। ਤੇ ਮੈਨੂੰ ਲੱਗਦਾ ਇਕੱਠਾਂ ਕੁੱਠਾਂ ਵੱਲ ਤੇ ਹੁਣ ਲੀਡਰਾਂ ਨੂੰ ਜਾਣਾ ਨਹੀਂ ਚਾਹੀਦਾ। ਤੁਹਾਨੂੰ ਯਾਦ ਹੋਣਾ ਮਾਲਵੇ ਦੇ ਵਿੱਚ ਇੱਕ ਵਾਰੀ ਸੁਖਪਾਲ ਸਿੰਘ ਖਹਿਰਾ ਹੋਣਾ ਵੀ ਵੱਖਰੀ ਜਦੋਂ ਧਿਰ ਦੀ ਸ਼ੁਰੂਆਤ ਕਰਨ ਲੱਗੇ ਸੀ ਤੇ ਵੱਡਾ ਇਕੱਠ ਕਰ ਲਿਆ ਸੀਗਾ, ਤੇ ਵੋਟਾਂ ਕਿਤੇ ਕਿੰਨੀਆਂ ਕੁ ਪਈਆਂ ਸੀਗੀਆਂ।
ਵੈਸੇ ਤੁਸੀਂ ਇਕੱਠ ਦੀ ਗੱਲ ਕਰਦੇ ਹੋ ਤਾਂ ਮੈਨੂੰ ਲੱਗਦਾ ਹੈ ਕਿਸੇ ਪਾਰਟੀ ਦੇ ਲਾਂਚ ਦੇ ਉੱਤੇ ਸਭ ਤੋਂ ਵੱਡਾ ਇਕੱਠ ਉਹ ਮਨਪ੍ਰੀਤ ਬਾਦਲ ਨੇ ਆਪਣੀ PPP ਬਣਾਈ ਸੀ, ਜਦ ਮੁੱਖ ਮੰਤਰੀ BHAGWANT MANN ਅੱਜ ਦੇ ਉਹ ਵੀ ਖਟਖਟ ਕਲਾਂ ਦੇ ਵਿੱਚ ਪਹੁੰਚੇ ਸੀਗੇ।
ਹਾਂ,
ਔਰ ਨਵੇਂ ਮੁੱਖ ਮੰਤਰੀ ਜਿਹੜੇ BHAGWANT MANN ਉਹਨਾਂ ਨੇ ਤੇ ਸਹੁੰ ਵੀ ਖਟਖਟ ਕਲਾਂ ਹੀ ਚੱਕੀ ਸੀਗੀ। ਹੁਣ ਐਦਾਂ ਦੇ ਹਾਲਾਤ ਦੇ ਵਿੱਚ ਅੱਗੇ ਚੱਲ ਕੇ ਇਹਨਾਂ ਇਕੱਠਾਂ ਦੇ ਰਾਹੀਂ, ਯਾਨੀ ਇਕੱਠ ਕਿਹਦਾ ਕਿਸ ਪਾਰਟੀ ਦਾ ਕਿੰਨਾ ਹੋਇਆ, ਮੈਨੂੰ ਲੱਗਦਾ ਵੀ ਅਸੀਂ ਵੀ ਛੱਡਤਾ ਇਹ ਕੰਮ, ਅਸੀਂ ਵੀ ਛੱਡਤਾ ਵੀ ਜਿਹਦੇ ਇਕੱਠ ਜ਼ਿਆਦਾ ਹੈਗਾ ਤੇ ਅੱਗੇ ਚੱਲ ਕੇ ਉਹਦੀ ਕੋਈ ਹਵਾ ਲਹਿਰ ਦੇਖਣ ਨੂੰ ਮਿਲ ਸਕੇਗੀ। ਹੁਣ ਤੇ ਗੱਲ ਨੈਰੇਟਿਵ ਸੈੱਟ ਕਰਨ ਦੇ ਉੱਤੇ ਆਉਂਦੀ ਹੈ ਕਿ ਕੌਣ ਪਾਰਟੀ ਕਿਸ ਤਰੀਕੇ ਨਾਲ ਆਪਣਾ ਨੈਰੇਟਿਵ ਸੈੱਟ ਕਰਦੀ ਹੈ ਔਰ ਲੋਕ ਉਸ ਨੈਰੇਟਿਵ ਨੂੰ ਕਿਸ ਤਰੀਕੇ ਨਾਲ ਅਪਣਾਉਂਦੇ।
ਵੈਸੇ ਲੋਕ ਵੀ ਰੌਣਕ ਮੇਲਾ ਵੇਖਣ ਚੱਲ ਚੁਲ ਜਾਂਦੇ ਹੁੰਦੇ ਆ, ਐਵੇਂ ਸੀਰੀਅਸ ਨਾ ਲਿਆ ਕਰਨ ਜਿਹੜੇ ਸਾਡੇ ਲੀਡਰ ਨੇ। ਚਲੋ ਆਪਾਂ ਥੋੜਾ ਜਿਹਾ ਅੱਗੇ ਮੋੜਾ ਕੱਟਦੇ ਹਾਂ ਜੀ। ਦਿੱਲੀ ਵੱਲ ਨੂੰ ਲੈ ਕੇ ਜਾਣਾ ਭਾਸਕਰ ਸਾਹਿਬ ਤੁਹਾਨੂੰ। ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ, ਜੋ ਘਟਨਾ ਵਾਪਰੀ ਹੈ, ਸਭ ਤੋਂ ਪਹਿਲਾਂ ਤੇ ਅਸੀਂ ਉਸ PRIME PUNJAB TV ਦੇ ਮਾਧਿਅਮ ਤੋਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ, ਕਿਉਂਕਿ ਇੱਕ ਮਹਿਲਾ ਦੇ ਥੱਪੜ ਵੱਜ ਜਾਣਾ ਜਾਂ ਆਪਾਂ ਕਹਿ ਲਈਏ ਕਿ ਕਿਸੇ ਤੇ ਹਮਲਾ ਕਰ ਦੇਣਾ ਤੇ ਇੱਕ ਦਿੱਲੀ ਦੀ ਮੁੱਖ ਮੰਤਰੀ ਤੇ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਉਣਾ, ਇਹ ਬਹੁਤ ਹੀ ਨਿੰਦਣਯੋਗ ਹੈਗੀ ਆ। ਤੁਹਾਡੀ ਟਿੱਪਣੀ ਇਸ ਬਾਰੇ?
ਵੈਸੇ ਤੇ ਇੱਕ ਮਹਿਲਾ ਮੁੱਖ ਮੰਤਰੀ ਨਹੀਂ, ਕਿਸੇ ਦੇ ਵੀ, ਕਿਸੇ ਪੋਲੀਟੀਸ਼ੀਅਨ ਦੇ, ਕਿਸੇ ਆਮ ਆਦਮੀ ਦੇ ਅਗਰ ਇਸ ਤਰੀਕੇ ਨਾਲ ਪਬਲਿਕਲੀ ਕੋਈ ਥੱਪੜ ਮਾਰਦਾ ਹੈ ਜਾਂ ਧੱਕਾ ਦਿੰਦਾ ਹੈ ਤੇ ਚੋਟ ਲੱਗ ਜਾਂਦੀ ਹੈ, ਇਹਦੀ ਨਿਖੇਧੀ ਅਸੀਂ ਪੁਰਜ਼ੋਰ ਤਰੀਕੇ ਨਾਲ ਕਰਦੇ ਹਾਂ।
ਜੀ।
ਔਰ ਕਿਸੇ ਵੀ ਤਰੀਕੇ ਨਾਲ ਇਹਦੇ ਪਿੱਛੇ ਕੋਈ ਵੀ ਹੋਏ, ਕੋਈ ਪੋਲੀਟੀਕਲ ਪਾਰਟੀ ਹੋਏ, ਉਹਨੂੰ ਐਕਸਪੋਜ਼ ਕਰਨਾ ਚਾਹੀਦਾ। ਪਰ ਜਦ ਇੱਦਾਂ ਦੀ ਘਟਨਾ ਵਾਪਰਦੀ ਹੈ, ਤੁਹਾਨੂੰ ਯਾਦ ਹੋਏਗਾ ਕੇਜਰੀਵਾਲ ਉਹਨਾਂ ਦੇ ਤਿੰਨ ਵਾਰ ਇੱਦਾਂ ਦਾ, ਇੱਕ ਵਾਰ ਤੇ ਥੱਪੜ ਵੀ ਪਿਆ, ਕਦੀ ਸ਼ਾਹੀ ਡੁੱਲ ਗਈ, ਕਦੀ ਕੁਛ ਅਟੈਕ ਹੋਏ। ਪਰ ਉਹਨਾਂ ਦਿਨਾਂ ਦੇ ਵਿੱਚ ਬੀਜੇਪੀ ਅਕਸਰ ਇਹ ਐਲੀਗੇਸ਼ਨ ਲਾਉਂਦੀ ਸੀ ਕਿ ਇਹ ਕੇਜਰੀਵਾਲ ਸਾਹਿਬ ਆਪ ਹੀ ਕਰਾ ਰਹੇ ਨੇ ਆਪਣੇ ਉੱਤੇ, ਜਸਟ ਫੇਮਸ ਹੋਣ ਦੀ ਇੱਕ ਟੈਕਟਿਕ ਹੈਗੀ ਹੈ। ਪਰ ਜੋ ਕੁਝ ਅੱਜ ਵਾਪਰਿਆ, ਜਦ ਰੇਖਾ ਗੁਪਤਾ ਉਹਨਾਂ ਆਪਣੇ ਘਰ ਦੇ ਵਿੱਚ ਜਨਤਾ ਦੀ ਸਮੱਸਿਆਵਾਂ ਨੂੰ ਸੁਣ ਰਹੀ ਸੀ, ਉੱਥੇ ਇੱਕ ਸ਼ਖਸ ਪਹੁੰਚਦਾ ਹੈ ਤੇ ਪਹਿਲੇ ਤੇ ਇਹ ਖਬਰ ਆਈ ਕਿ ਵੀ ਉਹਨੇ ਥੱਪੜ ਮਾਰਿਆ, ਲੇਕਿਨ ਬਾਅਦ ਚੋਂ ਉਸ ਖਬਰ ਦੀ ਨਿਖੇਧੀ ਕਰਦੇ ਹੋਏ ਉਸ ਖਬਰ ਦੇ ਬਾਰੇ ਦੱਸਿਆ ਗਿਆ ਕਿ ਧੱਕਾ ਮਾਰਿਆ ਸੀਗਾ, ਜਿਹਦੇ ਕਰਕੇ ਉਹਨਾਂ ਦਾ ਸਿਰ ਟੇਬਲ ਤੋਂ ਟਕਰਾਇਆ ਤੇ ਉਹਨਾਂ ਨੂੰ ਚੋਟਾਂ ਆਈਆਂ। ਐਮਐਲਸੀ ਉਹਨਾਂ ਦੀ ਕਰਾਈ ਗਈ ਹੈ, ਹਸਪੀਟਲ ਵਿੱਚ ਐਡਮਿਟ ਕਰਾ ਦਿੱਤਾ ਸੀਗਾ। ਉਹ ਵਿਅਕਤੀ ਜਿਹਨੇ ਇਹ ਕੰਮ ਕੀਤਾ ਸੀਗਾ, ਉਹਦਾ ਨਾਂ ਦੱਸ ਰਹੇ ਨੇ ਕਿ ਰਾਜੇਸ਼ ਖੀਮਜੀ ਭਾਈ, ਗੁਜਰਾਤ ਦਾ ਰਹਿਣ ਵਾਲਾ, ਰਾਜਕੋਟ ਦਾ ਰਹਿਣ ਵਾਲਾ। ਜਦ ਉਹਦੇ ਘਰ ਪੱਤਰਕਾਰ ਪਹੁੰਚੇ ਤੇ ਉਹਦੀ ਮਾਤਾ ਨਾਲ ਜਦ ਗੱਲ ਕੀਤੀ ਤੇ ਉਹ ਕਹਿੰਦੇ ਕਿ ਸਾਡਾ ਪੁੱਤਰ ਕੁਝ ਦਿਨਾਂ ਤੋਂ ਦਿੱਲੀ ਗਿਆ ਹੋਇਆ ਸੀਗਾ, ਪਰ ਉਹ ਪਸ਼ੂ ਪ੍ਰੇਮੀ ਹੈਗਾ ਹੈ, ਕੁੱਤਿਆਂ ਨੂੰ ਬੜਾ ਪਿਆਰ ਕਰਦਾ ਹੈ। ਤੇ ਪਿਛਲੇ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆਇਆ ਸੀ ਨਾ ਕਿ ਵੀ ਕੁੱਤਿਆਂ ਨੂੰ ਬੰਦ ਕਰ ਦਿਓ, ਕੁੱਤਿਆਂ ਨੂੰ ਲੈ ਜਾਓ ਇੱਧਰ ਉੱਧਰ, ਉਹਦੇ ਤੋਂ ਉਹ ਨਾਰਾਜ਼ ਹੋ ਸਕਦਾ ਤੇ ਉਸ ਕਰਕੇ ਇਹਨੇ ਇਹ ਕੰਮ ਕੀਤਾ ਹੋਏ। ਹੁਣ ਦੇਖੋ, ਰੇਖਾ ਗੁਪਤਾ ਦਾ ਤੇ ਫੈਸਲਾ ਹੈ ਨਹੀਂ ਸੀਗਾ। ਰੇਖਾ ਗੁਪਤਾ ਦਾ ਫੈਸਲਾ ਲਿੱਤਾ ਸੀ ਸੁਪਰੀਮ ਕੋਰਟ ਨੇ ਤੇ ਰੇਖਾ ਗੁਪਤਾ ਨੂੰ ਧੱਕਾ ਮਾਰਿਆ, ਇਹ ਕੋਈ ਗੱਲ ਸੈੱਟ ਨਹੀਂ ਹੁੰਦੀ। ਪਰ ਦੇਖੋ, ਹੁਣ ਉਹ ਅਰੈਸਟ ਹੋ ਗਿਆ, ਉਹਦੇ ਖਿਲਾਫ ਅਟੈਂਪਟ ਟੂ ਮਰਡਰ the case ਦਾਇਰ ਕੀਤਾ ਹੈ ਔਰ ਅਟੈਂਪਟ ਟੂ ਮਰਡਰ ਤੋਂ ਇਲਾਵਾ ਕਈ ਹੋਰ ਧਾਰਾਵਾਂ ਉਹਦੇ ਖਿਲਾਫ ਜਾਰੀ ਕੀਤੀਆਂ। ਔਰ ਕਿਹਨੇ ਕਰਾਇਆ ਸੀ, ਕੌਣ ਇਹਦੇ ਪਿੱਛੇ ਸੀਗਾ, ਆਉਣ ਵਾਲੇ ਟਾਈਮ ਵਿੱਚ ਇਹਦੇ ਉੱਤੇ ਪੋਲਿਟਿਕਸ ਵੀ ਹੋਣੀ ਹੈ ਤੇ ਕਈ ਤਰੀਕੇ ਦੇ ਖੁਲਾਸੇ ਵੀ ਹੋਣੇ।
ਭਾਸਕਰ ਸਾਹਿਬ, ਉੱਦਾਂ ਦੇਖੋ ਪੋਲੀਟੀਕਲ ਪਾਰਟੀਆਂ ਦੀ ਤਰਾਸਦੀ ਦੇਖੋ, ਪੱਤਰਕਾਰ ਜਰਨੈਲ ਸਿੰਘ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਜਿਨ੍ਹਾਂ ਨੇ ਜੁੱਤੀ ਸੁੱਟੀ ਸੀਗੀ, ਸ਼ਾਇਦ ਜਿਹੜੇ ਦੁਨੀਆ ਤੋਂ ਰੁਖਸਤ ਹੋ ਗਏ ਨੇ, ਆਮ ਆਦਮੀ ਪਾਰਟੀ ਨੇ ਅਹੁਦੇ ਦੇ ਕੇ ਉਹਨਾਂ ਨੂੰ ਨਵਾਜਿਆ ਸੀਗਾ ਇਹੋ ਜਿਹੀਆਂ ਦੇ ਘਟਨਾਵਾਂ ਕਰਨ ਦੇ ਬਾਵਜੂਦ ਵੀ।
ਦੇਖੋ, ਜਰਨੈਲ ਸਿੰਘ ਉਹਨਾਂ ਦਿੱਲੀ ਦੇ ਵਿੱਚ ਉਸ ਵਕਤ ਸੀਗੇ ਜਦ ਪੀ ਚਿਦੰਬਰਮ ਉਸ ਵਕਤ ਦੇ ਗ੍ਰਹਿ ਮੰਤਰੀ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ ਤੇ ਉਹਨਾਂ ਦੇ ਉੱਤੇ ਉਹਨਾਂ ਨੇ ਚਿੱਟੇ ਰੰਗ ਦਾ ਜੁੱਤਾ ਸੁੱਟਿਆ ਸੀਗਾ ਤੇ ਉਸ ਜੁੱਤੇ ਸੁੱਟਣ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਆਪਣੇ ਵੱਲ ਰਲਾ ਲਿਆ ਸੀਗਾ। ਜਰਨੈਲ ਸਿੰਘ ਉਹਨਾਂ ਨੂੰ ਦੈਨਿਕ ਜਾਗਰਣ ਦੇ ਵਿੱਚੋਂ ਪੱਤਰਕਾਰ ਹੁੰਦੇ ਸੀਗੇ, ਬਾਅਦ ਚੋਂ ਐਮਐਲਏ ਵੀ ਬਣੇ ਔਰ ਉਸ ਤੋਂ ਬਾਅਦ ਪੰਜਾਬ ਦੇ ਇੰਚਾਰਜ ਵੀ ਬਣੇ, ਪਰ ਉਹ ਅਫਸੋਸ ਨਾਲ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ। ਕਰੋਨਾ ਕਾਲ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ ਸੀਗਾ। ਪਰ ਐਦਾਂ ਦੀ ਪੋਲਿਟਿਕਸ, ਐਦਾਂ ਦੀ ਐਂਟਰੀ ਜਦ ਤੁਸੀਂ ਪੋਲਿਟਿਕਸ ਵਿੱਚ ਲੈ ਕੇ ਆਉਂਦੇ ਹੋ, ਜੁੱਤਿਆਂ ਦੀ, ਥੱਪੜਾਂ ਦੀ, ਤੇ ਕਿਸੇ ਪੋਲੀਟੀਕਲ ਪਾਰਟੀ ਨੂੰ ਤੁਹਾਡਾ ਆਪਣੇ ਵੈਸੇ ਉਹਦੀ ਆਪਣੇ ਆਪ ਵਿੱਚ ਜਿਹੜਾ ਪੋਲੀਟੀਕਲ ਅਰੀਨਾ ਦੇ ਵਿੱਚ ਉਹਦੀ ਬੜੀ ਤਾਰੀਫ ਕੀਤੀ ਸੀਗੀ ਔਰ ਬੀਜੇਪੀ ਵੀ ਇੱਕ ਇੱਦਾਂ ਦੀ ਪਾਰਟੀ ਸੀ ਜਿਹਨੇ ਇਸ ਐਕਟ ਦੇ ਉੱਤੇ ਤਾਰੀਫ ਕੀਤੀ ਸੀ। ਅਸੀਂ ਇਸ ਗੱਲ ਦੀ, ਇਸ ਤਰੀਕੇ ਦੀ ਘਟਨਾਵਾਂ ਦੀ ਸਖਤ ਨਿੰਦਾ ਕਰਦੇ ਹਾਂ। ਐਦਾਂ ਦੀ ਚੀਜ਼ ਨਹੀਂ ਵਾਪਰਨੀ ਚਾਹੀਦੀ ਔਰ ਕੋਈ ਵੀ ਵਿਅਕਤੀ ਇਸ ਤਰੀਕੇ ਨਾਲ ਕੋਈ ਹਰਕਤ ਕਰਦਾ ਹੈ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੀ ਭਾਸਕਰ ਸਾਹਿਬ, ਅੱਗੇ ਆਪਾਂ ਗੱਲ ਕਰਨੀ ਹੈਗੀ ਹੈ ਉਪ ਰਾਸ਼ਟਰਪਤੀ ਦੀਆਂ ਚੋਣਾਂ ਨੂੰ ਲੈ ਕੇ। ਦੋਵੇਂ ਉਮੀਦਵਾਰ ਆਗੇ ਹੋਏ ਨੇ ਮੈਦਾਨ ਦੇ ਵਿੱਚ, ਐਨਡੀਏ ਦਾ ਉਮੀਦਵਾਰ ਤੇ ਇੰਡੀਆ INDIA India ਦਾ ਜਿਹੜਾ ਗਠਬੰਧਨ ਹੈ ਉਹਨਾਂ ਦਾ ਉਮੀਦਵਾਰ ਵੀ ਮੈਦਾਨ ਦੇ ਵਿੱਚ ਹੈਗਾ ਹੈ। ਕਿਹਦਾ ਪੱਲਾ ਭਾਰੀ ਲੱਗਦਾ ਤੁਹਾਨੂੰ ਕਿ ਕੌਣ ਹੋਏਗਾ ਉਪ ਰਾਸ਼ਟਰਪਤੀ?
ਜੇ ਆਪਾਂ ਕਹੀਏ ਵੀ ਆਂਕੜਿਆਂ ਦੇ ਹਿਸਾਬ ਨਾਲ ਜੇ ਤੁਸੀਂ ਪਾਰਟੀਆਂ ਟੀਮਾਂ ਬਣਾ ਲਓ ਤੇ ਐਨਡੀਏ ਦੀ ਟੀਮ, ਯਾਨੀ ਐਨਡੀਏ ਨੂੰ ਇਸ ਇਲੈਕਸ਼ਨ ਨੂੰ ਜਿੱਤਣ ਵਾਸਤੇ ਕੋਈ ਮੁਸ਼ੱਕਤ ਨਹੀਂ ਕਰਨੀ ਪੈਣੀ, ਜੇ ਸਭ ਕੁਝ ਸਿੱਧਾ ਸਿੱਧਾ ਉਦਾਂ ਹੀ ਵਾਪਰ ਗਿਆ ਜਿੱਦਾਂ ਹੋਣਾ ਚਾਹੀਦਾ। ਪਰ ਦੂਜੇ ਪਾਸੇ ਜਿਹੜੀ ਇੰਡੀਆ ਬਲਾਕ ਨੇ, ਕਿਉਂਕਿ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸੀਗਾ ਵੀ ਆਪਾਂ ਅਗਰ ਉਸ ਤੈਅ ਤਰੀਕੇ ਨਾਲ ਹੀ, ਤਰਤੀਬ ਨਾਲ ਹੀ ਵੋਟਾਂ ਪੈਂਦੀਆਂ ਤੇ ਉਹਨਾਂ ਨੂੰ ਹਾਰ ਮਿਲਣੀ ਹੈ।
ਜੀ
ਉਹਨਾਂ ਨੇ ਜਿਹੜਾ ਸੀਪੀ ਰਾਧਾ ਕ੍ਰਿਸ਼ਨਨ, ਜਿਹੜੇ ਬੀਜੇਪੀ ਦੇ ਕੈਂਡੀਡੇਟ ਨੇ, ਤਮਿਲਨਾਡੂ ਤੋਂ ਬਿਲੋਂਗ ਕਰਦੇ ਨੇ, ਕੋਇੰਬਾਟੂਰ ਤੋਂ ਐਮਪੀ ਰਹਿ ਚੁੱਕੇ ਨੇ ਔਰ ਉਹਨਾਂ ਨੂੰ ਵਾਜਪਾਈ ਆਫ ਕੋਇੰਬਾਟੂਰ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਸੌਫਟ ਸਪੋਕਨ ਨੇ, ਆਰਐਸਐਸ ਦੇ ਵਿੱਚ ਉਹ ਬਚਪਨ ਦੇ ਵਿੱਚ ਹੀ ਉਹਨਾਂ ਨੇ ਆਰਐਸਐਸ ਜੁਆਇਨ ਕਰ ਲਈ ਸੀ। ਉਹਨਾਂ ਦੇ ਅਗੇਂਸਟ ਬੀ ਸੁਦਰਸ਼ਨ ਰੈਡੀ, ਜਿਹੜੇ ਹੈਦਰਾਬਾਦ ਤੋਂ ਬਿਲੋਂਗ ਕਰਦੇ ਨੇ, ਤੇਲਗੂ ਨੇ, ਔਰ ਉਸ ਤੋਂ ਜਿਹੜੇ ਆਂਧਰ ਪ੍ਰਦੇਸ਼ ਦੇ ਮੁੱਖ ਮੰਤਰੀ ਚੰਦਰਬਾਬੂ ਨਾਇਡੂ ਦੇ ਵੀ ਬੜੇ ਦੋਸਤ ਰਹੇ ਨੇ, ਜਗਨ ਰੈੱਡੀ ਉਹਨਾਂ ਨਾਲ ਵੀ ਉਹਨਾਂ ਦੇ ਚੰਗੇ ਰਿਲੇਸ਼ਨ ਨੇ। ਹੁਣ ਅਗਰ ਤੇਲਗੂ ਵਰਸਸ ਔਰ ਤਮਿਲ ਹੁੰਦਾ ਹੈ, ਯਾਨੀ ਤਮਿਲਨਾਡੂ ਔਰ ਆਂਧਰਾ ਪ੍ਰਦੇਸ਼ ਦੇ ਵਿੱਚ ਅਗਰ ਇਹ ਲੜਾਈ ਛਿੜ ਜਾਂਦੀ ਹੈ ਤੇ ਕ੍ਰਾਸ VOTING ਦੀ ਸੰਭਾਵਨਾ ਬੜੀ ਜ਼ਬਰਦਸਤ ਬਣੀ ਹੋਈ ਹੈ। ਔਰ ਇਹੀ ਵਜ੍ਹਾ ਹੈ ਕਿ ਇਸ ਗੱਲ ਨੇ ਬੀਜੇਪੀ ਦੀ ਚਿੰਤਾਵਾਂ ਵਧਾਈ ਹੋਈ ਹੈ। ਜੇ ਉਪ ਰਾਸ਼ਟਰਪਤੀ ਦੀ ਪੋਸਟ ਦੇ ਉੱਤੇ ਅਗਰ ਬੀਜੇਪੀ ਨੂੰ, ਵੈਸੇ ਉਮੀਦ ਬਹੁਤ ਘੱਟ ਹੈ ਕਿ ਅਗਰ ਬੀਜੇਪੀ ਨੂੰ ਕੋਈ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਇਹਦਾ ਸਿੱਧਾ ਸਿੱਧਾ ਇੰਪੈਕਟ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਵੀ ਆਏਗਾ ਔਰ ਅੱਗੇ ਚੱਲ ਕੇ ਪ੍ਰਧਾਨ ਮੰਤਰੀ ਨੂੰ ਆਪਣੀ ਕੁਰਸੀ ਬਚਾਣੀ ਹੋ ਸਕਦਾ ਔਖੀ ਹੋ ਜਾਏ, ਕਿਉਂਕਿ 75 ਸਾਲ ਵਾਲੀ ਗੱਲ ਵੀ ਅਗਲੇ ਮਹੀਨੇ ਹੀ ਖੜੀ ਹੋਏਗੀ, ਜਦ 17 ਸਤੰਬਰ ਨੂੰ ਉਹ 75 ਸਾਲ ਦੇ ਹੋ ਜਾਣਗੇ। ਉਹਨਾਂ ਨੂੰ ਕੁਰਸੀ ਤੋਂ ਹਟਾਉਣ ਵਾਸਤੇ ਇੱਕ ਕਵਾਇਦ ਜਾਂ ਫਿਰ ਮੋਹਨ ਭਾਗਵਤ ਉਹਨਾਂ ਦੇ ਉਹ ਕਮੈਂਟ ਕਿ 75 ਸਾਲ ਤੋਂ ਬਾਅਦ ਅਗਰ ਤੁਹਾਨੂੰ ਕੋਈ ਸ਼ਾਲ ਓੜ੍ਹੇ ਨਾ ਤੇ ਤੁਹਾਨੂੰ ਸਮਝ ਜਾਣਾ ਚਾਹੀਦਾ ਵੀ ਹੁਣ ਰਿਟਾਇਰਮੈਂਟ ਦਾ ਟਾਈਮ ਆ ਗਿਆ ਤੇ ਆਪਾਂ ਰਿਟਾਇਰ ਹੋ ਕੇ ਕੁਝ ਕਰੀਏ। ਚਲੋ ਇਹ ਗੱਲਾਂ ਤੇ ਚੱਲਦੀਆਂ ਰਹਿੰਦੀਆਂ, ਪਰ ਇਸ ਇਲੈਕਸ਼ਨ ਦੇ ਵਿੱਚ ਬੀਜੇਪੀ ਇੱਕ ਚਿੰਤਾ ਦੇ ਵਿੱਚ ਡੁੱਬੀ ਹੋਈ ਲੱਗਦੀ ਹੈ, ਔਰ ਉਹ ਵੀ ਖਾਸ ਕਰਕੇ ਤਦ ਜਦ ਹੁਣੇ ਹੀ ਕਨਸਟੀਟਿਊਸ਼ਨ ਕਲੱਬ ਦੇ ਇਲੈਕਸ਼ਨ ਹੋਏ ਸੀਗੇ, ਜਿਹਦੇ ਵਿੱਚ ਅਮਿਤ ਸ਼ਾਹ ਉਹਨਾਂ ਦੇ ਖਾਸਮ ਖਾਸ ਸੰਜੀਵ ਬਾਲਿਆਨ, ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ, ਔਰ ਆਪਣੀ ਹੀ ਪਾਰਟੀ ਦੇ ਐਮਪੀ ਰਾਜੀਵ ਪ੍ਰਤਾਪ ਰੂਡੀ, ਜੋ ਕਾਫੀ ਟਾਈਮ ਤੋਂ ਬੀਜੇਪੀ ਦੇ ਵਿੱਚ ਖੁੱਡੇ ਲਾਈਨ ਲਾ ਚੁੱਕੇ ਨੇ। ਜੇ ਐਦਾਂ ਦੀ ਕ੍ਰਾਸ VOTING ਹੋ ਜਾਂਦੀ ਹੈ ਤੇ ਫਿਰ ਉਪ ਰਾਸ਼ਟਰਪਤੀ ਦੀ ਪੋਸਟ ਦੇ ਉੱਤੇ ਕੌਣ ਜਿੱਤੇਗਾ, ਇਹਦੇ ਉੱਤੇ ਬੜਾ ਇੱਕ ਜ਼ਬਰਦਸਤ ਇੱਕ ਕਨਫਿਊਜ਼ਨ ਜਿਹਾ ਬਣਿਆ ਹੋਇਆ ਹੈ। ਪਰ ਆਪਾਂ ਉਸ ਕਨਫਿਊਜ਼ਨ ਨੂੰ ਜਿਹੜਾ ਕਈ ਵਾਰ ਬਣਿਆ, ਪਰ ਉਹਦੇ ਵਿੱਚ ਅਮਿਤ ਸ਼ਾਹ ਤੇ MODI ਉਹਨਾਂ ਦੀ ਜੋੜੀ ਉਹ ਜਿੱਤੂ ਕਰਾਰ ਦਿੱਤੀ ਜਾਂਦੀ ਹੈ। ਪਰ ਦੇਖੋ ਹੁਣ ਕੀ ਹੁੰਦਾ।
ਬਾਸਕ ਸਾਹਿਬ, ਅਗਲੀ ਥੋੜੀ ਜਿਹੀ ਆਪਾਂ ਗੱਲਬਾਤ ਕਰਨੀ ਹੈਗੀ ਹੈ LOP Pratap Singh Bajwa ਹੁਣਾਂ ਦੀ। ਵਿਦੇਸ਼ ਫੇਰੀ ਤੇ ਗਏ ਸੀਗੇ, ਪੰਜਾਬ ਵਾਪਸ ਪਰਤੇ ਨੇ ਤੇ ਮੈਂ ਉਹਨਾਂ ਦਾ ਸੁਣ ਰਿਹਾ ਸੀਗਾ ਇੱਕ ਇੰਟਰਵਿਊ, ਜਗਬਾਣੀ ਤੇ ਆਇਆ ਹੈਗਾ ਰਮਨ ਸੋਢੀ ਦੇ ਨਾਲ ਉਹਨਾਂ ਦਾ ਇੰਟਰਵਿਊ। ਮੈਨੂੰ ਉਹਨਾਂ ਦੇ ਇੰਟਰਵਿਊ ਤੋਂ ਜੋ ਗੱਲਾਂ ਬਾਤਾਂ ਕਰ ਰਹੇ ਸੀਗੇ, ਇੱਕ ਚੀਜ਼ ਪਤਾ ਨਹੀਂ ਕਿਉਂ ਹੋ ਸਕਦਾ ਮੈਂ ਗਲਤ ਹੋਵਾਂ, ਮੈਨੂੰ ਲੱਗਦਾ ਕਿ ਮੁੱਖ ਮੰਤਰੀ ਦੀ ਹਾਈ ਕਮਾਂਡ ਨੇ ਜਿੱਦਾਂ ਉਹਨਾਂ ਨੂੰ ਹਰੀ ਝੰਡੀ ਦੇ ਦਿੱਤੀ ਹੁੰਦੀ ਹੈ, ਉਹਨਾਂ ਦੇ ਬਿਆਨਾਂ ਤੋਂ ਮੈਨੂੰ ਇਦਾਂ ਲੱਗ ਰਿਹਾ।
ਕੀ ਲੱਗ ਰਿਹਾ ਜੀ ਤੁਹਾਨੂੰ ਬਿਆਨਾਂ ਤੋਂ ਉਹਨਾਂ ਤੋਂ? ਕੀ
ਮੈਨੂੰ ਉਹਨਾਂ ਦੇ ਬਿਆਨਾਂ ਤੋਂ ਇਸ ਤਰ੍ਹਾਂ ਲੱਗ ਰਿਹਾ ਕਿ ਹਾਈ ਕਮਾਂਡ ਨੇ ਹਰੀ ਝੰਡੀ ਦੇ ਦਿੱਤੀ ਪੰਜਾਬ ਦੇ ਮੁੱਖ ਮੰਤਰੀ ਲਈ।
ਨਹੀਂ, ਦੇਖੋ ਬਾਜਵਾ ਸਾਹਿਬ ਦੀ ਜਦ ਵੀ ਤੁਸੀਂ ਗੱਲ ਸੁਣ ਲਓ, ਤੁਸੀਂ ਇਹ ਦੇਖੋ ਕਿ ਬਾਈ ਇਲੈਕਸ਼ਨ ਤੋਂ ਪਹਿਲੇ, ਲੁਧਿਆਣਾ ਬਾਈ ਇਲੈਕਸ਼ਨ ਤੋਂ ਪਹਿਲੇ, ਉਸ ਤੋਂ ਪਹਿਲੇ ਜਲੰਧਰ ਵੀ ਬਾਈ ਇਲੈਕਸ਼ਨ ਸੀਗੇ, ਉਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦੇ ਟਾਈਮ ਇਹ ਗੱਲ ਕਹਿ ਦਿੱਤੀ ਸੀ ਕਿ ਮੇਰੀ ਮਰਜ਼ੀ ਤੋਂ ਬਗੈਰ ਤੇ ਕਾਂਗਰਸ ਦੇ ਵਿੱਚ ਪੱਤਾ ਵੀ ਨਹੀਂ ਹਿੱਲਦਾ। ਪਰ ਪੱਤੇ ਤੇ ਹਿਲੇ, ਉਹਨਾਂ ਦੀ ਮਰਜ਼ੀ ਤੋਂ ਬਗੈਰ ਹਿਲੇ ਔਰ ਕਈ ਪੱਤੇ ਹਿਲੇ। ਹੁਣ ਐਦਾਂ ਦੇ ਮੌਕੇ ਦੇ ਵਿੱਚ ਬਾਜਵਾ ਸਾਹਿਬ ਬੜੇ ਸਿਆਣੇ ਲੀਡਰ ਹੈਗੇ ਨੇ, ਬੜੇ ਸਮਝਦਾਰ ਲੀਡਰ ਹੈਗੇ ਨੇ। ਕਈ ਵਾਰ ਜਿਹੜਾ ਬਹੁਤਾ ਸਿਆਣਾ ਬੰਦਾ ਹੁੰਦਾ ਨਾ, ਉਹਦੇ ਵਾਸਤੇ ਵੀ ਕੰਟਰੋਵਰਸੀਆਂ ਜਨਮ ਲੈ ਹੀ ਲੈਂਦੀਆਂ। ਹੁਣ 32 ਬੰਬ ਵਾਲੀ ਗੱਲ ਹਜੇ ਬਾਜਵਾ ਸਾਹਿਬ ਆਪ ਵੀ ਨਹੀਂ ਭੁੱਲੇ ਹੋਣਗੇ। ਉਹ ਜਿਹੜਾ ਬਿਆਨ 32 ਬੰਬਾਂ ਦਾ ਦਿੱਤਾ ਸੀ ਨਾ ਉਹਨਾਂ ਨੇ 12 ਮਈ ਨੂੰ ਸ਼ਾਇਦ, ਉਹ 12 ਅਪ੍ਰੈਲ ਜਾਂ 12 ਮਈ ਸੀ ਮੇਰੇ ਖਿਆਲ ਨਾਲ, ਉਹ 32 ਬੰਬਾਂ ਕਰਕੇ ਕਈ ਵਾਰ ਥਾਣੇ ਚੱਕਰ ਲਾਣੇ ਪਏ। ਤੇ ਹੁਣ ਬਾਜਵਾ ਸਾਹਿਬ ਨੂੰ ਤੁਸੀਂ ਸਮਝ ਨਹੀਂ ਪਾਏ। ਬਾਜਵਾ ਸਾਹਿਬ ਬੜੇ ਸਿਆਣੇ ਲੀਡਰ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਜੇ ਕੋਈ ਮੁਸੀਬਤ ਆ ਜਾਏ ਤੇ ਆਪਣੇ ਨਾਲ ਦਿਆਂ ਨੂੰ ਕਿੱਦਾਂ ਧੱਕਾ ਮਾਰ ਕੇ ਅੱਗੇ ਕਰ ਦੇਣਾ ਤੇ ਆਪ ਸਾਫ਼ ਨਿਕਲ ਜਾਣਾ।
ਅੱਛਾ, ਇੱਕ ਚੀਜ਼ ਉਸ ਇੰਟਰਵਿਊ ਦੇ ਥੋੜਾ ਜਿਹਾ ਪਾਰਟ ਸੀਗਾ, ਉਹ ਕਹਿੰਦੇ ਸੀਨੀਅਰਟੀ ਦੇ ਹਿਸਾਬ ਦੇ ਨਾਲ, ਐਕਸਪੀਰੀਅੰਸ ਦੇ ਹਿਸਾਬ ਦੇ ਨਾਲ ਰਾਜ ਸਭਾ, ਲੋਕ ਸਭਾ, ਵਿਧਾਨ ਸਭਾ ਤੇ LOP ਸਾਰੀਆਂ ਭੂਮਿਕਾ ਉਹਨਾਂ ਨੇ ਨਿਭਾ ਦਿੱਤੀਆਂ। ਜੇ ਉਹਨਾਂ ਦੀ ਗੱਲ ਦੇਖੀ ਜਾਵੇ ਤਾਂ ਫਿਰ ਕਿਤੇ ਨਾ ਕਿਤੇ ਉਮੀਦਵਾਰ ਤਾਂ ਪੱਕੇ ਨੇ ਫਿਰ ਉਹ 2027 ਦੇ ਲਈ।
ਬਾਜਵਾ ਸਾਹਿਬ ਦੇ ਅੰਦਰ ਬਹੁਤ ਸਾਰੀ ਕੁਆਲਿਟੀਜ਼ ਹੈਗੀਆਂ, ਉਹ ਚੰਗੇ ਵਕਤਾ ਵੀ ਹੈਗੇ ਨੇ, ਪ੍ਰੈਸ ਨੋਟ ਵੀ ਬੜੀ ਛੇਤੀ ਛੇਤੀ ਤੇ ਬੜੇ ਵਧੀਆ ਤਰੀਕੇ ਨਾਲ ਬਣਵਾਉਂਦੇ ਨੇ ਜਾਂ ਬਣਾਉਂਦੇ ਨੇ। ਪਰ ਬਾਜਵਾ ਸਾਹਿਬ ਦੇ ਉੱਤੇ ਨਾ ਇਹਨਾਂ ਦੇ ਕਾਂਗਰਸੀ ਬਹੁਤਾ ਵਿਸ਼ਵਾਸ ਨਹੀਂ ਕਰਦੇ, ਪਤਾ ਨਹੀਂ ਕਿਉਂ। ਇਹਨਾਂ ਦੇ ਨਾਲ ਰਹਿਣ ਵਾਲੇ ਜਿਹੜੇ MLA ਹੈਗੇ ਨੇ, ਜਦ ਉਹਨਾਂ ਦੇ ਨਾਲ ਤੁਸੀਂ ਨਿਜਤਾ ਨਾਲ ਗੱਲ ਕਰਦੇ ਨੇ, ਉਹ ਕਹਿੰਦੇ ਸਾਨੂੰ ਵੀ ਨਹੀਂ ਵਿਸ਼ਵਾਸ ਬਾਜਵਾ ਸਾਹਿਬ ਦੇ। ਹੁਣ ਬਾਜਵਾ ਸਾਹਿਬ ਨੂੰ ਇਹ ਵਿਸ਼ਵਾਸ ਹਾਸਿਲ ਕਰਨਾ ਬੜਾ ਜ਼ਰੂਰੀ ਹੈਗਾ, ਕਾਰਨ ਕਿ ਜਦ ਤੁਸੀਂ ਮੁੱਖ ਮੰਤਰੀ ਬਣਨਾ ਚਾਹੁੰਦੇ ਹੋ ਨਾ, ਤੇ ਤੁਹਾਡੇ ਨਾਲ ਜੁੜੇ ਹੋਏ ਵਿਅਕਤੀਆਂ ਨੂੰ ਤੁਹਾਡੇ ਉੱਤੇ ਵਿਸ਼ਵਾਸ ਹੋਣਾ ਬੜਾ ਜ਼ਰੂਰੀ ਹੈ। ਬਾਜਵਾ ਸਾਹਿਬ ਦੇ ਬਾਰੇ 'ਚ ਕਾਂਗਰਸੀ ਇਹ ਗੱਲ ਕਹਿੰਦੇ ਨੇ ਕਿ ਜੇ ਲੋੜ ਪੈ ਜਾਏ ਨਾ ਇਹਨਾਂ ਦੀ, ਤੇ ਫਿਰ ਲੋੜ ਪੈਣ ਤੇ ਇਹ ਬਿਲਕੁਲ ਵੀ ਸਾਥ ਨਹੀਂ ਦਿੰਦੇ। ਹੁਣ ਦੇਖਦੇ ਹਾਂ ਇਸ ਇਮੇਜ ਨੂੰ ਬਾਜਵਾ ਸਾਹਿਬ ਕਿਸ ਤਰੀਕੇ ਨਾਲ ਦੂਰ ਕਰਦੇ ਨੇ, ਔਰ ਜੇ ਸਾਡੀ ਗੱਲ ਦੇ ਵਿੱਚ ਕੋਈ ਗਲਤ ਗੱਲ ਹੋਏ ਤੇ ਆਪਾਂ ਉਹਨਾਂ MLAਆਂ ਦਾ ਨਾਂ ਦੱਸ ਦਾਂਗੇ ਜਿਹੜੇ ਬਾਜਵਾ ਸਾਹਿਬ ਦੇ ਬਾਰੇ 'ਚ ਇਹ ਗੱਲ ਕਹਿੰਦੇ ਨੇ।
ਉਹ ਜੇ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਨਾਲ ਫਜ਼ੀਹਤ ਆਮ ਆਦਮੀ ਪਾਰਟੀ ਦੀ ਹੋਈ ਹੈ, ਜੇ ਇਕਜੁੱਟਤਾ ਦਿਖਾਉਣ ਤਾਂ ਵਟਿਆ ਜਾ ਸਕਦਾ 2027 ਦੇ ਵਿੱਚ, ਕਿਉਂਕਿ ਕੁਰਸੀ ਦੀ ਜਿਹੜੀ ਲੜਾਈ ਹੈ ਨਾ, ਇੱਕ ਪਾਸੇ ਤਾਂ ਰਾਣਾ ਗੁਰਜੀਤ, ਪ੍ਰਗਟ ਸਿੰਘ, ਅਮਰਿੰਦਰ ਸਿੰਘ ਰਾਜਾ ਵੜਿੰਗ, ਚਰਨਜੀਤ ਚੰਨੀ, ਫਿਰ ਪ੍ਰਤਾਪ ਸਿੰਘ ਬਾਜਵਾ ਹੋਣੀ ਹੋ ਗਏ, ਤੇ ਇਹ ਬੰਦੇ ਜਿਹੜੇ ਨੇ ਜੇਕਰ ਕੁਰਸੀ ਦੀ ਲੜਾਈ ਛੱਡ ਕੇ ਜੇ ਇਕਜੁੱਟਤਾ ਦਿਖਾਉਣ ਤਾਂ ਫਿਰ ਕਾਂਗਰਸ ਆਉਣ ਵਾਲੇ ਸਮੇਂ 'ਚ ਹੱਲਾ ਮਾਰ ਜ਼ਰੂਰ ਸਕਦੀ ਹੈ।
ਬਿਲਕੁਲ ਮਾਰ ਸਕਦੀ ਹੈ, ਪਰ ਤੁਸੀਂ ਜਿਹੜਾ ਪਹਿਲਾ ਕੰਡੀਸ਼ਨ ਰੱਖਤੀ ਨਾ, ਕਿਉਂਕਿ ਕਈ ਵਾਰ ਤੁਸੀਂ ਕੋਈ ਚੀਜ਼ ਖਰੀਦਣ ਜਾਓ ਜਾਂ ਫਿਰ ਕੋਈ ਲੋਨ ਸ਼ੋਨ ਲੈਣਾ ਹੋਏ ਤੇ ਟਰਮਸ ਐਂਡ ਕੰਡੀਸ਼ਨਸ ਅਪਲਾਈ ਲਿਖਿਆ ਹੁੰਦਾ ਥੱਲੇ ਛੋਟਾ ਜਿਹਾ, ਤੇ ਇਹੀ ਹੁਣ ਇਸ ਪ੍ਰਧਾਨਗੀ ਜਾਂ ਮੁੱਖ ਮੰਤਰੀ ਦੀ ਕੁਰਸੀ ਵਾਸਤੇ ਟਰਮਸ ਐਂਡ ਕੰਡੀਸ਼ਨ ਅਪਲਾਈ ਉਹ ਲਿਖਿਆ ਹੋਇਆ, ਉਹਨੂੰ ਪੜ੍ਹਨਾ ਸ਼ਾਇਦ ਕਿਸੇ ਵੀ ਲੀਡਰ ਵਾਸਤੇ ਔਖਾ ਹੁੰਦਾ ਜਾਂ ਜਾਣਬੁੱਝ ਕੇ ਪੜ੍ਹਦੇ ਨਹੀਂ। ਜਦ ਕੁਰਸੀ ਨਜ਼ਰ ਆਉਂਦੀ ਹੈ ਤਾਂ ਆਪਾਂ ਛਾਲ ਮਾਰ ਕੇ ਉਹਦੇ ਤੇ ਬਹਿ ਜਾਈਏ। ਇੱਦਾਂ ਦੇ ਮਾਹੌਲ ਦੇ ਵਿੱਚ ਕਈ ਵਾਰ ਤੁਹਾਡੇ ਤੋਂ ਗਲਤੀਆਂ ਹੋ ਜਾਂਦੀਆਂ, ਪਰ ਛੱਡੋ, ਆਪਾਂ ਕੀ ਲੜੀ ਜਾਣ, ਔਰ ਜਿਹੜਾ ਵੀ ਕੁਰਸੀ ਤੇ ਪਹੁੰਚੇਗਾ ਉਹਦੇ ਨਾਲ ਆਪਾਂ ਰਾਬਤਾ ਕਾਇਮ ਕਰਾਂਗੇ ਤੇ ਅੱਗੇ ਚੱਲ ਕੇ ਦੇਖਾਂਗੇ ਵੀ ਉਹਨਾਂ ਦੀ ਪੋਲਿਟਿਕਸ ਕਿੱਦਾਂ ਚੱਲਦੀ।
ਜੀ ਭਾਸਕਰ ਸਾਹਿਬ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ, ਤੁਹਾਡਾ ਧੰਨਵਾਦ।
ਧੰਨਵਾਦ ਜੀ।